ਹੋਮ ਮਹਿਕਮਾ ਕਿਹਦੇ ਕੋਲ ਆ? ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਏ, ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ। ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾਲ ਫੜਿਆ ਜਾਂਦਾ ਜੀ, ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ। ਸਾਡੇ ਪਰਿਵਾਰਾਂ ਨੇ ਖੂਨ ਡੋਲੇ ਆ, ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ? ਇਹ ਇਹ ਭੰਡ, ਇਹ ਭਗਵੰਤ ਮਾਨ ਵਰਗੇ ਇਹ ਜਿਹੜੇ ਲੋਕਾਂ ਨੇ ਚੁਣੇ ਸੀ, ਇਹਨਾਂ ਤੋਂ ਬਰਬਾਦ ਹੋਣ ਦੇ ਦੇਵਾਂਗੇ ਅਸੀਂ ਪੰਜਾਬ? ਜਿਨ੍ਹਾਂ ਨੂੰ ਸਿਰਫ ਕਮੇਡੀਅਨ ਤਮਾਸ਼ਾ ਕਰਨ ਤੋਂ ਸਿਵਾਏ ਝੂਠ ਬੋਲਣ ਤੋਂ ਕੋਈ ਕੰਮ ਨਹੀਂਗਾ। ਜੇ ਕਿਸੇ ਪੁਲਿਸ ਸਟੇਸ਼ਨ 'ਚ ਫਟਦਾ, ਉਹਨੂੰ ਝੂਠ ਬੋਲ ਦਿੰਦੇ ਹੋ ਵੀ ਨਹੀਂ ਨਹੀਂ ਜੀ, ਇਹ ਤਾਂ ਕੋਈ ਬੈਟਰੀ ਫਟ ਗਈ, ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫਟ ਗਿਆ। ਜਾਨਾਂ ਤਾਂ ਆਪਣੀਆਂ ਨੇ ਨਾ, ਇਹਨਾਂ ਦਾ ਕੀ ਜਾਣਾ ਏ? ਇਹਨਾਂ ਨੇ ਤਾਂ ਭੱਜ ਕੇ ਦਿੱਲੀ ਚਲੇ ਜਾਣਾ ਏ, ਕਿਸੇ ਨੇ ਭੱਜ ਕੇ ਆਪਣੇ ਪਰਿਵਾਰਾਂ ਕੋਲ ਕੈਨੇਡਾ ਚਲੇ ਜਾਣਾ ਏ। ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ, ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐਂ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸਿਸੋਦੀਆ ਜੀ, ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ, ਐਂ ਡੰਡੀ ਘੁਮਾ ਰਹੇ ਆ, ਸਟਿੱਕ ਘੁਮਾ ਰਹੇ ਆ। ਤੇ ਨਾਲ ਹੋਰ ਸੁਣ ਲਓ, ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ। ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਨੌ ਹਲਕਿਆਂ ਦੇ, ਨੀਂਹ ਪੱਥਰ ਦੇਖ ਲਿਓ ਕੰਗ ਸਾਹਿਬ, ਕਿਤੇ ਵੀ ਉਹਨਾਂ ਦਾ ਨਾਮ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ। ਕਿੰਨੇ ਕਿੰਨੇ ਹਜ਼ਾਰ ਨੇ ਜਿਹੜੇ ਉਹ ਨੀਂਹ ਪੱਥਰਾਂ ਲਈ ਪੈਸਾ ਛੱਡ ਰੱਖਦੇ ਆ, ਜਿਹੜੇ ਕਹਿੰਦੇ ਅਸੀਂ ਮਿਸਤਰੀਆਂ ਦੇ ਨਾਮ ਲਿਖਾਂਗੇ। ਹੁਣ ਇਹ ਜਿਹੜਾ ਨਾਂ ਲਿਖਿਆ ਹੋਇਆ ਇਹਨਾਂ ਨੇ, ਇਹ ਕਿੱਡਾ ਕੁ ਮਿਸਤਰੀ ਆ? ਇਹ ਦੁਬਈ ਤੋਂ ਮਿਸਤਰੀ ਲੈ ਕੇ ਆਉਂਦਾ ਸਿਸੋਦੀਆ ਜੀ ਦਾ, ਜਿਹੜਾ ਕਹਿੰਦੇ ਮਿਸਤਰੀਆਂ ਦੇ ਨਾਂ ਲਿਖਾਂਗੇ ਅਸੀਂ। ਇਹ ਕਿੱਥੇ ਦਾ ਕਾਰੀਗਰ ਆ? ਦੁਬਈ ਤੋਂ ਕੋਈ ਸਪੈਸ਼ਲ ਇਹ ਮਿਸਤਰੀ ਦਾ ਕੰਮ ਸਿੱਖ ਕੇ ਆਇਆ ਜਿਹੜਾ ਸਿਸੋਦੀਆ ਦਾ ਨਾਂ ਲਿਖਿਆ ਨੀਂਹ ਪੱਥਰ ਤੇ। ਅਮਨ ਅਰੋੜਾ ਨੇ ਆਪ ਕਹਿਤਾ, ਜੇ ਮੈਂ ਉਹਨਾਂ ਦੀ ਗੱਲ ਮੰਨ ਲਾਂ ਵੀ ਇਹ ਨਸ਼ਾ ਜਿਹੜਾ ਅਸੀਂ ਖਤਮ ਕਰ ਰਹੇ ਹਾਂ ਉਹਦੇ ਕਾਰਨ ਰਿਐਕਸ਼ਨ ਆ, ਇਹਦਾ ਮਤਲਬ ਤੁਸੀਂ ਫੇਲ ਹੋ ਗਏ। ਇਹਦਾ ਮਤਲਬ ਤੁਹਾਨੂੰ ਪਤਾ ਵੀ ਆ ਤੇ ਫਿਰ ਤੁਸੀਂ ਉਹਨੂੰ ਰੋਕ ਕਿਉਂ ਨਹੀਂ ਸਕ ਰਹੇ ਬਈ? ਇਹਦਾ ਮਤਲਬ ਤੁਸੀਂ ਨਾਕਾਮ ਹੋ ਨਾ। ਤੁਸੀਂ ਕਹਿੰਦੇ ਹੋ ਮੈਨੂੰ ਸਾਨੂੰ ਪਤਾ ਵੀ ਉਹ ਨਸ਼ੇ ਵਾਲਿਆਂ ਦਾ ਕੰਮ ਆ ਕੀਤਾ ਹੋਇਆ, ਤੇ ਫਿਰ ਤੋਂ ਰੁਕਿਆ ਕਿਉਂ ਨਹੀਂ? ਤੁਸੀਂ ਤਾਂ ਆਪ ਹੀ ਆਪਣੀ ਗੱਲ 'ਚ ਇਹਦਾ ਮਤਲਬ ਟਰੈਪ 'ਚ ਫਸ ਗਏ ਹੋ ਇਹ ਗੱਲ ਕਹਿ। ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਆਪ ਮਨੋਰੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ। ਇੱਕ ਹੋਮ ਮਿਨਿਸਟਰ ਗ੍ਰਹਿ ਮੰਤਰੀ ਦੇਸ਼ ਦੇ ਨੂੰ, ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ, ਪੁੱਛ ਲਿਆ। ਅੱਜ ਤੱਕ ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਉਹਦੀ ਤਾਂ ਬਹੁਤ ਦੂਰ ਦੀ ਗੱਲ ਆ। ਗੰਭੀਰ ਪੰਜਾਬ ਦੇ ਹਾਲਾਤ ਨੇ ਅੱਜ। ਜਦੋਂ ਕੱਲ ਇੱਕ ਵਜੇ ਦੇ ਕਰੀਬ, ਠੀਕ ਆ, ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ, ਪੁਲਿਸ ਚੌਂਕੀ ਦੇ ਬਾਹਰ, ਕਿਸੇ ਪੁਲਿਸ ਵਾਲੇ ਦੀ ਗੱਡੀ 'ਚ, ਕਿਤੇ ਹੋਰ ਗ੍ਰਨੇਡ ਫਟੇ।
ਕਦੇ ਗ੍ਰਨੇਡ ਦੀ ਗੱਲ ਜਿਹੜੀ ਆ ਉਹ ਪੰਜਾਬ 'ਚ ਨਹੀਂ ਆਈ ਸੀ। ਹੁਣ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲੇਜ਼ ਦੁਕਾਨ, ਟੌਇਜ਼ ਦੀ ਦੁਕਾਨ ਹੁੰਦੀ ਆ, ਖੇਡਾਂ ਦੇ ਖਿਡੌਣਿਆਂ ਦੀ ਦੁਕਾਨ ਹੁੰਦੀ ਆ, ਉਵੇਂ ਪੰਜਾਬ 'ਚ ਗ੍ਰਨੇਡ ਫਿਰ ਰਹੇ ਆ। ਦੂਜੀ ਗੱਲ, ਇਹ ਮਨੋਰੰਜਨ ਕਾਲੀਆ ਜੀ ਸਾਡੇ ਸਤਿਕਾਰਯੋਗ, ਕੱਲੇ ਬੀਜੇਪੀ ਦੇ ਨਹੀਂ, ਸਾਰੇ ਪੰਜਾਬ ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ, ਉਹਨਾਂ ਚੋਂ ਇੱਕ ਮਨੋਰੰਜਨ ਕਾਲੀਆ ਜੀ ਹੈ। ਤੇ ਇਹ ਮਨੋਰੰਜਨ ਕਾਲੀਆ ਜੀ ਉਸ ਸਮੇਂ ਦੇ ਆ ਜਦੋਂ ਪਹਿਲਾਂ ਕਾਲਾ ਦੌਰ ਪੰਜਾਬ 'ਚ ਸੀ, ਜਦੋਂ ਰੋਜ਼ ਗੋਲੀਆਂ ਬੰਬ ਫਟਦੇ ਸੀ, ਚੱਲਦੇ ਸੀ, ਉਹ ਚੋਂ ਨਿੰਗ ਕੇ ਅਮਨ ਸ਼ਾਂਤੀ ਕਰਕੇ ਪੰਜਾਬ 'ਚ ਇਹ ਲੋਕ ਉਹਨਾਂ ਬਿਰਲਿਆਂ ਚੋਂ ਆ। ਪਰ ਅੱਜ ਜਦੋਂ ਉਹ ਚੰਡੀਗੜ੍ਹੋਂ ਆਏ, ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਉਹਨਾਂ ਨੇ ਆਰਾਮ ਕੀਤਾ ਸ਼ੁਰੂ, ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ, ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ, ਵੀ ਪੁਲਿਸ ਚੌਂਕ, ਪੁਲਿਸ ਥਾਣਾ ਤਾਂ ਨਾਲ ਆ ਬਿਲਕੁਲ, ਇਹ ਕਿਵੇਂ ਹੋ ਸਕਦਾ। ਪਰ ਜਦੋਂ ਬਾਹਰੋਂ ਇੱਕਦਮ ਉਹਨਾਂ ਦੇ ਡਰਾਈਵਰ ਨੇ ਆ ਕੇ ਇਹ ਦੱਸਿਆ ਵੀ ਜੀ ਇਹ ਤਾਂ ਬੰਬ ਫਟ ਗਿਆ ਬਾਹਰ, ਉਹਨਾਂ ਨੇ ਮਨੋਰੰਜਨ ਕਾਲੀਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ, ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ, ਅੰਦਰ ਆ ਕੇ ਤਕਰੀਬਨ ਪੰਜਾਹ ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਆ, ਕਿਚਨ ਆ, ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ, ਉਤਲੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ। ਮਨੋਰੰਜਨ ਕਾਲੀਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਏ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚ ਅਮਨ ਸ਼ਾਂਤੀ ਲਿਆਂਦੀ, ਅੱਜ ਜਾਣ ਬੁੱਝ ਕੇ, ਐਵੇਂ ਨਹੀਂ ਇਹ ਕੋਈ ਗੱਲ ਕਰੇ ਕਿ ਨਾ ਕਰੇ, ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ, ਅੱਜ ਟਾਰਗੇਟ ਕਰਕੇ ਦੁਸ਼ਮਣ ਨੇ, ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ, ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ। ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ, ਤਾਂ ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ ਪੰਜਾਬ 'ਚ। ਇਹ ਕਦੇ ਗੱਲਾਂ ਸੁਣਦੇ ਸੀਗੇ ਕਿਤੇ ਨੈਕਸਲਾਈਟ ਏਰੀਏ 'ਚ, ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ, ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ।
ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਨਿਰੰਜਨ ਕਾਲੀਆ ਜੀ ਨੇ ਮੀਡੀਆ ਦੇ ਮੂਹਰੇ ਵੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮੈਂ ਡਟ ਕੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਖੜਾ ਹਾਂ। ਤੇ ਪਰ ਜਦੋਂ ਪੁਲਿਸ ਆਉਂਦੀ ਆ, ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ, ਜਾ ਕੇ ਗਏ ਆ ਤਾਂ ਫੇਰ ਇੱਕ ਅੱਧੇ ਦੋ ਚਾਰ ਬੰਦੇ ਆਏ ਆ, ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ। ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ, ਕਿਸ ਤਰੀਕੇ ਨਾਲ ਚਕਨਾਚੂਰ ਉਹਨੇ ਜਿਹੜੀਆਂ ਏ ਉਹ ਦਰਵਾਜ਼ੇ, ਕੰਧਾਂ, ਬਿਲਡਿੰਗਾਂ ਕੀਤੀਆਂ ਏ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਇਹ ਕੋਈ ਬੁਰਾ ਸਮਝੇ ਕੋਈ ਚੰਗਾ ਸਮਝੇ, ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਰਕਾਰ 'ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ ਹੋ ਦਸ ਦਸ ਸਾਲ, ਉਹ ਤੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ? ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ, ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ ਚੱਕ ਕੇ ਮਾਰੇ, ਲਾ ਦੋ ਪੋਸਟਿੰਗ। ਇਹ ਕੋਈ ਇਹ ਸਰਕਾਰ ਦੀ ਮਰਜ਼ੀ ਹੈ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ, ਪਰ ਇਹ ਕੀ ਕਰਦੇ ਆ, ਉਹਨਾਂ ਨੂੰ ਲਾਇਆ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹਵਾ 'ਚ। ਤੁਸੀਂ ਆਈਏਐਸ ਆਈਪੀਐਸ ਅਫਸਰ ਦੱਸੋ ਤਾਂ ਸਹੀ, ਉਹਨਾਂ ਦਾ ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ? ਇੱਕੋ ਇੱਕ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਇੱਕੋ ਇੱਕ ਸਰਦਾਰ ਪੱਗ ਵਾਲਾ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਇਹ ਅਫਸਰ ਆਈਏਐਸ, ਉਹ ਗੁਰਕੀਰਤ ਕਿਰਪਾਲ ਨੇ, ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਮਹਿਕਮਾ ਸੀ, ਅੱਜ ਤੱਕ ਉਹ ਲਾ ਤੇ ਅੱਜ ਤੱਕ ਉਹ ਹਵਾ 'ਚ ਨੇ। ਜਿਹੜਾ ਇੱਕੋ ਇੱਕ ਆਈਏਐਸ ਅਫਸਰ ਸਰਦਾਰ ਪੱਗ ਵਾਲਾ ਸੀ, ਅੱਜ ਉਹ ਲਾ ਕੇ ਹਵਾ 'ਚ ਨੇ, ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ। ਉਦੋਂ ਬਾਅਦ ਤੁਸੀਂ ਲਾ ਲਓ ਡੀਸੀ ਲੁਧਿਆਣੇ ਦੇ ਬਦਲੇ ਜੋਹਰਵਾਲ, ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ, ਹਵਾ 'ਚ ਨੇ। ਸੀਪੀ ਲੁਧਿਆਣਾ ਬਦਲੇ ਕੁਲਦੀਪ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ, ਉਹ ਹਵਾ 'ਚ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ ਪੰਜ ਸੱਤ ਇੰਟੈਲੀਜੈਂਸ, ਜਿਵੇਂ ਕਿਹਾ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਆ, ਕੋਈ ਅਫਸਰ ਟਿਕਣ ਤਾਂ ਦੇਣ। ਹਜੇ ਕੱਲ ਰਾਤ ਇਹਨਾਂ ਨੇ ਆਪਣਾ ਇਹ ਏਡੀਜੀਪੀ ਇੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ, ਕੌਣ ਰੱਖੂਗਾ ਖਬਰ ਇੱਥੇ? ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਏ ਉਹ ਜਲ ਰਿਹਾ ਏ, ਉਹ ਪੰਜਾਬ ਇਸ ਵੇਲੇ ਬਲ ਰਿਹਾ ਏ। ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀੋਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ, ਤੁਸੀਂ ਕੱਲ ਦੇਖਿਆ ਹਾਲਾਤ, ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐਂ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸਸੋਦੀਆ ਜੀ, ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ ਐ, ਡੰਡੀ ਘੁਮਾ ਰਹੇ ਆ, ਸਟਿੱਕ ਘੁਮਾ ਰਹੇ ਆ। ਤੇ ਨਾਲ ਹੋਰ ਸੁਣ ਲਓ, ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ। ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਨੌ ਹਲਕਿਆਂ ਦੇ, ਨੀਂਹ ਪੱਥਰ ਦੇਖ ਲਿਓ ਕੰਗ ਸਾਹਿਬ, ਕਿਤੇ ਵੀ ਉਹਨਾਂ ਦਾ ਨਾਂ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ। ਇਸ ਕਰਕੇ ਬਿਲਕੁਲ ਕੋਈ ਧਿਆਨ ਨਹੀਂ ਕਿਸੇ ਪਾਸੇ, ਸਿਰਫ ਪੰਜਾਬ ਨੂੰ ਲੁੱਟਣ ਲਈ ਉਹ ਆ ਗਏ ਨੇ। ਇਹ ਹਾਲਾਤ ਕਦੇ ਸ਼ਿਵ ਸੈਨਾ ਵਾਲਿਆਂ ਤੇ ਆ ਗਏ, ਉਹਨਾਂ ਨੂੰ ਇਹ ਬਣਾਤਾ ਸ਼ਿਵ ਸੈਨਾ ਵਾਲਿਆਂ ਨੂੰ ਵੀ ਨਹੀਂ ਜੀ ਨਹੀਂ, ਇਹ ਤਾਂ ਸਿਕਿਉਰਿਟੀ ਲੈਣ ਨੂੰ ਕਰਦੇ ਆ, ਇਸ ਕਰਕੇ ਆ ਉਹਨਾਂ ਦੇ ਬੰਬ ਇਸ ਕਰਕੇ ਇਸ ਹਵਾ 'ਚ ਰੋਲ ਦਿੰਦੇ ਹੋ। ਜੇ ਕਿਸੇ ਪੁਲਿਸ ਸਟੇਸ਼ਨ 'ਚ ਫਟਦਾ ਉਹਨੂੰ ਝੂਠ ਬੋਲ ਦਿੰਦੇ ਹੋ ਵੀ ਨਹੀਂ ਨਹੀਂ ਜੀ ਇਹ ਤਾਂ ਕੋਈ ਬੈਟਰੀ ਫਟ ਗਈ, ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫਟ ਗਿਆ। ਇਸ ਕਰਕੇ ਜਾਗੋ, ਇਹ ਪੰਜਾਬ ਨੂੰ ਦੁਬਾਰਾ ਅੱਗ 'ਚ ਨਾ ਲੈ ਕੇ ਜਾਓ। ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਦੇ ਫਰਸ਼ ਤੇ ਆ ਕੇ ਵੱਜੀ ਆ ਜਦੋਂ ਕਾਲੀਆ ਸਾਹਿਬ ਦੇ ਘਰੇ ਅੱਜ ਜਿਹੜਾ ਗ੍ਰਨੇਡ ਦਾ ਹਮਲਾ, ਇਹ ਤਾਂ ਸਾਡੇ ਘਰਾਂ 'ਚ ਆ ਵੜੇ, ਰਹਿ ਕੀ ਗੱਲ ਗਈ। ਤੇ ਜਿਹੜੀਆਂ ਸਿਕਿਉਰਿਟੀਆਂ ਕਿਹਨੂੰ ਦਿੱਤੀਆਂ ਜਾਂਦੀਆਂ ਏ? ਉਹ ਵਿਪਾਸਨਾ ਕਰਨ ਆਉਂਦੇ ਆ ਜਿਹੜੇ, ਉਹਨਾਂ ਨੂੰ ਕਾਹਦਾ ਖਤਰਾ ਜੀ? ਦਿੱਲੀ ਵਾਲੇ ਜਿਹੜੇ ਸਾਰੇ ਨੇ ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ, ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ, ਉਹਨਾਂ ਤੋਂ ਤੁਸੀਂ ਵਾਪਸ ਲੈਂਦੇ ਹੋ। ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ, ਪਰ ਤੁਸੀਂ ਹਰ ਨੂੰ ਸੁਰੱਖਿਅਤ ਤਾਂ ਰੱਖੋ। ਉਹ ਜ਼ਿੰਮੇਵਾਰੀ ਕਿਹਦੀ ਆ? ਹੋਮ ਮਹਿਕਮਾ ਕਿਹਦੇ ਕੋਲ ਆ? ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਏ, ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ। ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾਲ ਫੜਿਆ ਜਾਂਦਾ ਜੀ, ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ। ਇਹਨਾਂ ਦਾ ਹਾਲ ਕੀ ਆ? ਮੈਂ ਨਹੀਂ, ਮੈਂ ਕਿਸੇ ਅਫਸਰ ਦੀ ਪੱਖਪਾਤ, ਮੈਂ ਉਹਦੇ ਹੱਕ 'ਚ ਨਹੀਂਗਾ, ਪਰ ਤੁਸੀਂ ਇਹ ਦੱਸੋ ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ, ਕੌਣ ਇਹਨਾਂ ਦੇ ਲਈ ਕੰਮ ਕਰੂਗਾ? ਇਸ ਕਰਕੇ ਬਹੁਤ ਬੁਰਾ ਹਾਲ ਆ। ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਆਪ ਮਨੋਰੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ। ਇੱਕ ਹੋਮ ਮਿਨਿਸਟਰ ਗ੍ਰਹਿ ਮੰਤਰੀ ਦੇਸ਼ ਦੇ ਨੂੰ, ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ, ਪੁੱਛ ਲਿਆ, ਅੱਜ ਤੱਕ ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਉਹਦੀ ਤਾਂ ਬਹੁਤ ਦੂਰ ਦੀ ਗੱਲ ਆ। ਬੀਜੇਪੀ ਹੋਣ ਤੋਂ ਨਾਤੇ ਪਹਿਲਾਂ, ਬੀਜੇਪੀ ਦੇ ਲੀਡਰ ਹੋਣ ਤੋਂ ਨਾਤੇ ਪਹਿਲਾਂ ਇੱਕ ਪੰਜਾਬ ਦੇ ਨਾਗਰਿਕ ਤਾਂ ਹੈ। ਤੁਹਾਡੀ ਤੁਹਾਡਾ ਫਰਜ਼ ਬਣਦਾ ਕਿ ਨਹੀਂ ਇਹਨਾਂ ਨੂੰ ਪੁੱਛਣਾ? ਇਸਥੋਂ ਪਤਾ ਲੱਗਦਾ ਏ ਬਈ ਇਹ ਕੀ ਜਿਹੜਾ ਏ ਇਹਨਾਂ ਨਾਲ ਅਸੀਂ ਹਰ ਸਾਡਾ ਅੱਜ ਮੈਂ ਤੁਹਾਨੂੰ ਐਲਾਨ ਕਰਦਾ ਇਸ ਜਗ੍ਹਾ ਤੇ, ਪਾਰਟੀ ਤਿੰਨ ਵਜੇ ਤੋਂ ਲੈ ਕੇ ਹਰ ਮੰਡਲ ਦੇ ਵਿੱਚ, ਹਰ ਮੰਡਲ ਦੇ ਵਿੱਚ ਇਸ ਸਰਕਾਰ ਦਾ ਪੁਤਲਾ ਫੂਕੇਗੀ।
हाँ जी, बहुत ज़्यादा। हाँ, नमस्कार नमस्कार। हाँ जी।
ਪੰਜਾਬ ਦੇ ਵਿੱਚ ਹਰ ਵਿਰੋਧ ਕਰੇਗੀ ਹਰ ਮੰਡਲ 'ਚ, ਤੇ ਪੰਜਾਬ ਦੇ ਵਿੱਚ ਤੇ ਜਲੰਧਰ 'ਚ ਵੀ ਅਸੀਂ ਭਾਰੀ ਬੜਾ ਵੱਡਾ ਜਿਹੜਾ ਹੈ ਉਹ ਵਿਰੋਧ ਕਰਾਂਗੇ, ਕਿਉਂਕਿ ਇਹ ਜੇ ਨਹੀਂ ਕਰਾਂਗੇ, ਇਹ ਤਾਂ ਇਸੇ ਤਰੀਕੇ ਨਾਲ ਪੰਜਾਬੀਆਂ ਦਾ ਖੂਨ ਆ ਜਿਹੜਾ ਉਹ ਡੋਲੀ ਜਾਣਗੇ।
हाँ जी, ठीक है। हाँ जी। नमस्कार नमस्कार। हेलो, नमस्कार। हाँ जी।
ਇਹਨਾਂ ਨੂੰ ਤਾਂ ਲੁੱਟਣ ਤੋਂ ਸਿਵਾਏ ਜਾਂ ਇਹਨਾਂ ਨੂੰ ਆਪਣੀਆਂ ਮਨਮਰਜ਼ੀਆਂ ਕਰਨ ਤੋਂ ਕੋਈ ਸਿਵਾਏ ਹਾਲ ਹੀ ਨਹੀਂ।
हाँ जी। नहीं, एक तो लास्ट किया जी मैंने।
ਇਸ ਕਰਕੇ ਅਸੀਂ ਉਹ ਪਰਿਵਾਰ ਆ, ਸ਼ਹੀਦ ਪਰਿਵਾਰਾਂ ਦੇ ਪਰਿਵਾਰ ਆ।
हाँ जी, नहीं, जानी तो कुछ नहीं हुआ, पर वैसे डैमेज काफ़ी हुआ है।
ਅਸੀਂ ਪੰਜਾਬ ਦੇ ਵਿੱਚ ਕੋਈ ਜਿਹੜਾ ਹੈ ਉਹ ਲਹੂ ਨਹੀਂ ਡੋਲਣ ਦੇਵਾਂਗੇ।
ये रात को ये आए हैं ई रिक्शा में, जो सी सी टी वी में कवरेज हुआ है।
ਕਿਸੇ ਵੀ ਪੰਜਾਬੀ ਦੇ ਉੱਤੇ ਕੋਈ ਗੋਲੀ, ਕੋਈ ਬੰਬ, ਕੋਈ ਇਹੋ ਜਿਹੀ ਗੱਲ ਆ ਜਿਹੜੀ ਉਹ ਕਿਸੇ ਵੱਲ ਜਿਹੜਾ ਮਾੜੀ ਅੱਖ ਨਾਲ ਦੇਖੂਗਾ, ਉਹ ਦੁਸ਼ਮਣਾਂ ਦੀ ਅਸੀਂ ਮਾੜੀ ਅੱਖ ਨੂੰ ਕੱਢ ਲਾਂਗੇ।
तो ये पहले जो आए हैं शाम को बातें करके फिर वापस गए।
ਪਰ ਅਸੀਂ ਪੰਜਾਬ ਦੇ ਵੱਲ ਸਾਡੇ ਪਰਿਵਾਰਾਂ ਨੇ ਖੂਨ ਡੋਲੇ ਆ, ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ?
वापस जाते लेफ्ट साइड से ना उसने ग्रेनेड फेंका तो मेरे जो ऊपर स्पेस है ना, उसमें पार्टीशन है, डोर है, तो वो बस के नीचे आके गिरा दो टुकड़े टुकड़े हो गए।
ਇਹ ਇਹ ਭੰਡ, ਇਹ ਭਗਵੰਤ ਮਾਨ ਵਰਗੇ ਇਹ ਜਿਹੜੇ ਲੋਕਾਂ ਨੇ ਚੁਣੇ ਸੀ, ਇਹਨਾਂ ਤੋਂ ਬਰਬਾਦ ਹੋਣ ਦੇ ਦੇਵਾਂਗੇ ਅਸੀਂ ਪੰਜਾਬ?
तो मतलब इतनी।